Punjabi Jagran ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। TarnTaran ਦੇ ਵਿੱਚ ਅੱਜ ਜਿਮਨੀ ਚੋਣ ਹੋ ਰਹੀ ਹੈ। ਪੋਲਿੰਗ ਦਾ ਕੰਮ ਜਿਹੜਾ ਹੈ ਸਵੇਰੇ ਸੱਤ ਵਜੇ ਤੋਂ ਆਰੰਭ ਹੋਇਆ ਹੈ, ਸ਼ਾਮ ਛੇ ਵਜੇ ਤੱਕ ਇਹ ਜਿਹੜੀ ਪੋਲਿੰਗ ਹੈ ਚੱਲੇਗੀ। ਸੁਰੱਖਿਆ ਦੇ ਪ੍ਰਬੰਧ ਬੜੇ ਸਖਤ ਕੀਤੇ ਗਏ ਹਨ। ਸ- ਚੋਣ ਕਮਿਸ਼ਨ ਵੱਲੋਂ ਬਾਰਾਂ ਕੰਪਨੀਆਂ ਜਿਹੜੀਆਂ ਕੇਂਦਰੀ ਬਲਾਂ ਦੀਆਂ ਇੱਥੇ ਤਾਇਨਾਤ ਕੀਤੀਆਂ ਗਈਆਂ ਹਨ। ਦੋ ਸੌ ਬਾਈ ਬੂਥਾਂ ਉੱਪਰ ਪੋਲਿੰਗ ਚੱਲ ਰਹੀ ਹੈ। ਇੱਕ ਸੌ ਚੌਦਾਂ ਥਾਵਾਂ ਤੇ ਇਹ ਜਿਹੜੇ ਦੋ ਸੌ ਬਾਈ ਬੂਥ ਬਣਾਏ ਗਏ ਹਨ, ਜਿਨ੍ਹਾਂ ਵਿੱਚ ਜਿਹੜੇ ਸੈਂਸਿਟਿਵ ਬੂਥ ਨੇ ਉਹਨਾਂ ਉੱਪਰ ਮਾਈਕਰੋ ਆਬਜ਼ਰਵਰ ਜਿਹੜੇ ਨੇ ਜਾਂ ਵੈਬ ਕਾਸਟਿੰਗ ਦਾ ਕਹਿ ਲਈਏ ਉਹ ਚੱਲ ਰਹੀ ਹੈ। ਕੁੱਲ ਮਿਲਾ ਕੇ ਪ੍ਰਬੰਧ ਚੋਣ ਕਮਿਸ਼ਨ ਵੱਲੋਂ ਪੁਖਤਾ ਕੀਤੇ ਗਏ ਹਨ। ਮਾਡਲ ਬੂਥ ਬਣਾਏ ਗਏ ਹਨ, ਪਿੰਕ ਬੂਥ ਵੀ ਬਣਾਏ ਗਏ ਹਨ, ਜਿੱਥੇ ਵੂਮਨ ਸਟਾਫ ਜਿਹੜਾ ਤਾਇਨਾਤ ਕੀਤਾ ਗਿਆ ਹੈ। ਪਰ ਹੁਣ ਤੱਕ ਜਿਹੜਾ ਹੈ ਵੋਟ ਪਰਸੈਂਟੇਜ ਜਿਹੜੀ ਹੈ ਉਹ ਉੱਠ ਨਹੀਂ ਪਾ ਰਹੀ। ਬੇਸ਼ੱਕ ਸ਼ਾਮ ਤੱਕ ਛੇ ਵਜੇ ਤੱਕ ਦਾ ਜਿਹੜਾ ਟਾਈਮ ਹੈ, ਉਦੋਂ ਤੱਕ ਕਿੰਨੀ ਪੋਲਿੰਗ ਹੁੰਦੀ ਹੈ ਇਹ ਹਾਲੀ ਵੇਖਣਾ ਹੋਏਗਾ। ਹਾਂਜੀ ਸਰ, ਪੋਲਿੰਗ ਦਾ ਜਿਹੜਾ ਰੁਝਾਨ ਹੈ ਕਿਸ ਤਰ੍ਹਾਂ ਚੱਲ ਰਿਹਾ, ਸੁਰੱਖਿਆ ਦੇ ਕੀ ਪ੍ਰਬੰਧ ਹੈ ਜਾਂ ਅਮਨ ਅਮਾਨ ਕਿਸ ਤਰ੍ਹਾਂ ਦਾ ਹੈ?
ਸਵੇਰੇ ਸੱਤ ਵਜੇ ਬਿਲਕੁਲ ਇਨ ਟਾਈਮ ਪੋਲਿੰਗ ਸ਼ੁਰੂ ਹੋ ਗਈ ਸੀ। ਬਿਲਕੁਲ ਅਮਨ ਅਮਾਨ ਚੱਲ ਰਹੀ ਹੈ, ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਪ੍ਰਾਪਤ ਨਹੀਂ ਹੋਈ ਤੇ ਬਿਲਕੁਲ ਅਮਨ ਅਮਾਨ ਹੋ ਰਹੀ ਹੈ। ਤੇ ਇਹੀ ਬਿਲਕੁਲ ਅ, ਸਾਰੇ ਵੋਟਰਾਂ ਨੂੰ ਮੇਰੇ ਵੱਲੋਂ ਅਪੀਲ ਹੈ, ਬਿਲਕੁਲ ਸੈਂਸ ਆਫ ਸਿਕਿਉਰਿਟੀ ਨੂੰ ਰੱਖਦਿਆਂ ਹੋਇਆਂ ਆਪਣੇ ਵੋਟ ਅਧਿਕਾਰ ਦਾ ਅ, ਇਸਤੇਮਾਲ ਕਰਨ ਤੇ ਵੱਧ ਤੋਂ ਵੱਧ VOTING ਕਰਨ। ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਤਰ੍ਹਾਂ ਦੀ ਭੈ ਜਾਂ ਡਰ ਦੀ ਨਹੀਂ ਲੋੜ ਤੇ ਨਾ ਹੀ ਕੋਈ ਇਹੋ ਜਿਹੀ ਕੋਈ ਸ਼ਿਕਾਇਤ ਆਈ ਹੈ ਤੇ ਉਹ ਵੱਧ ਤੋਂ ਵੱਧ ਆਪਣਾ ਵੋਟ ਅਧਿਕਾਰ ਦਾ ਇਸਤੇਮਾਲ ਕਰਨ।